ਹਾਂਜੀ ਮਿੱਤਰੋ, ਕੀ ਹਾਲ ਚਾਲ? ਤੇ ਅੱਜ ਆਪਾਂ ਲੈ ਕੇ ਆਏ ਜੇ ਘੋਦੀ ਨੂੰ ਪੂਲ ਦੇ ਵਿੱਚ, ਤੁਸੀਂ ਵੇਖ ਸਕਦੇ ਜੇ।
ਉਹ ਕੀ ਬਣਾ ਬਣਾ ਡੂੰਗਾ।
ਚੱਲ ਚੱਲ ਤੂੰ ਵੀ ਕਰ। ਆਹ ਡੋਲਫਿਨ ਆ ਗਿਆ ਜੀ, ਡੋਲਫਿਨ।
ਬੜਾ ਡੂੰਘਾ ਹੋਇਆ। ਮੈਂ ਕਿਹਾ ਥੋੜਾ ਹੀ।
ਕੀ ਹੋਇਆ ਈ?
ਉਧਰ ਉੱਚਾ ਉਧਰ।
ਕੀ ਹੋਇਆ ਘੋਦੀ?
ਡੂੰਘਾ ਬੜਾ ਸਾਲਿਆ ਇਧਰੋਂ ਦੇ।
ਇਧਰ ਉਧਰ ਆ ਚਲੀ।
ਘੋਦੀ ਨੇ ਮਾਰਤੀ ਜੀ ਛਾਲ ਉਤੋਂ ਤੇ ਘੋਦੀ ਡੁੱਬ ਗਿਆ, ਮਾਂ ਹੀ ਬਾਹਰ ਆਇਆ। ਹਾਂ।
ਆਏ ਓਏ।
ਉਹ ਬਾੜੀ ਨਹੀਂ ਦਿੰਦਾ।
ਆਈ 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 ਮੇਰੀ ਭਰਾ ਤੇ ਮੈਂ
ਠੀਕ ਆ, ਤੋ ਉੱਥੇ ਜਾ ਫਿਰ, ਉੱਥੇ ਜਾ।
ਉਧਰ ਸਾਲਿਆ ਡੂੰਘਾ ਹੋਣਾ, ਡੁੱਬ।
ਕੋਈ ਨੀ, ਜਾ ਜਾ। ਚੱਲ ਉੱਥੇ ਜਾ ਫਿਰ, ਗਾਂਹ ਜਾ ਉੱਥੇ ਕ। ਉਹਦੀ ਨਾਲਾ ਦੇ ਬੰਨਣ ਦਿਆ, ਨਾਲਾ ਖੁੱਲ ਗਿਆ ਕੱਚੇ ਦਾ। ਘੋਦੀ ਗਿਆ ਘੋਦੀ ਜੀ। ਅੱਜ ਜੋ ਆਪਾਂ ਲਿਆਂਦਾ ਮਹਾਂਵੀਰ ਵਾਲੇ ਜੇ ਪੂਲ ਚ ਇਹਨੂੰ।
ਅੱਗੇ ਡੂੰਘਾ ਚਾਰਜ ਨਹੀਂ ਕਰਨੀ।
ਡੂੰਘਾ ਡੂੰਘਾ
ਘੋਦੀ ਬਾਹਰ ਆ, ਬਾਹਰ ਆ। ਘੋਦੀ ਬਾਹਰ ਆ, ਆ ਜਾ, ਆ ਜਾ। ਐਂਦੀ ਆਇਆ ਐਂਦੀ। ਹੁਣ ਬਾਹਰ ਕਿੱਦਾਂ ਆਉਣਾ? ਆਇਆ ਆਇਆ।
ਸਾਲਿਆ।
ਬਾਹਰ ਬਾਹਰ ਨਿਕਲ, ਨਿਕਲ ਬਾਹਰ,
ਬਾਹਰ ਨਹੀਂ ਆਇਆ ਜਾਣਾ, ਨਹੀਂ ਆਇਆ ਜਾਣਾ। ਬਾਹਰ ਨਹੀਂ ਤੇ ਬਾ ਬਣਾ।
ਨਿਕਲ ਬਾਹਰ ਨਿਕਲ।
ਬਣਾ ਬਣਾ।
ਬਣਦੀ ਆ, ਨਿਕਲ ਬਾਹਰ, ਨਿਕਲ
ਉਹ ਵੀ ਬਾਹਰ ਜਾ ਜਾ।
ਬਾਹਰ, ਨਿਕਲ ਬਾਹਰ।
ਲੈ ਇੱਧਰ ਦੀ ਆਏ ਨਹੀਂ ਏਦਾਂ।
ਬਾਹਰ ਤੇ ਨਿਕਲ ਬਾਹਰ। ਇਹ ਕੋਦੀ ਬਾਹਰ ਤੇ ਗਿਆ, ਬਾਹਰ ਨਹੀਂ ਨਿਕਲਿਆ ਜਾਂਦਾ। ਬਾਹਰ ਨਿਕਲ ਬਾਹਰ ਮੇਰਾ, ਕਢਾਓ ਬਾਹਰ ਯਾਰ, ਕੱਢੋ ਬੜਾ ਆ ਬਾਹਰ, ਕੱਢੋ ਇਹਨੂੰ, ਧੱਕਾ ਲਾਇਆ ਥੱਲੋਂ।
ਨਿਕਲੂਗਾ, ਨਿਕਲੂਗਾ, ਇੱਡੀ ਗੱਲ। ਚੱਲ ਓਏ ਆ
ਚੱਲ ਚੱਲ, ਉਹ ਪਾਣੀ ਨਾ ਬਾਹਰ ਕੱਢ। ਕੋਦੀ ਡੁੱਬ ਗਿਆ। ਕੋਦੀ ਉੱਤੇ ਨਾ ਓਏ, ਉੱਤੇ ਕਰ ਉਹ ਸਿਰੇ ਤੇ ਜਾ, ਉੱਥੇ ਜੀ ਸੱਤ ਛੇ ਸੱਤ ਫੁੱਟ ਡੂੰਘਾ, ਤਾਰ ਕੇ ਕੋਦੀ ਡੁੱਬ। ਮਾਂ ਹੀ ਤੈਰ ਕਿੱਥੋਂ ਤੱਕ ਆਉਂਦਾ ਏ। ਇੱਥੇ ਡੂੰਘਾਈ ਘੱਟ ਆ, ਉੱਥੇ ਡੂੰਘਾਈ ਜ਼ਿਆਦੀ ਆ। ਵੇਖੋ ਕਿੰਨਾ ਇੱਥੇ ਕਿੰਨੇ ਮੁੰਡੇ ਨਹਾਉਂਦੇ ਆ। ਤੇ ਵੱਧ ਤੋਂ ਵੱਧ ਵਲੌਗ ਨੂੰ ਸਪੋਰਟ ਦਿਓ। ਪਹਿਲਾ ਵਲੌਗ ਹੈ ਆਪਣਾ ਘੋਦੀ ਦੇ ਨਾਲ, ਅਗਾਂਹ ਫਿਰ ਵਲੌਗ ਆਉਣਗੇ। ਛੇ ਸੱਤ ਫੁੱਟ ਡੂੰਘਾਈ ਆ, ਘੋਦੀ ਨੂੰ ਮੈਂ ਉੱਥੇ ਕੱਢਣ ਲੱਗਾ, ਫਿਰ ਡੁੱਬਦਾ ਕੀ ਸਹੀ ਜਾਈ ਆ ਜਾਈ। ਘੋਦੀ ਡੁੱਬਦਾ ਜਾਂਦਾ, ਕੱਲਾ ਸਿਰ ਹੀ ਸਿਰ ਰਹਿ ਗਿਆ ਬਾਹਰ। ਓਏ ਨੂੰ ਕਰਦਾ ਕਿ ਜਾ,
ਆ ਗੱਲ ਗੱਲ ਕੱਟ ਪਾ।
ਕੋਦੀ ਡੁੱਬ ਚੱਲਿਆ ਏ।
ਨਹੀਂ ਨਹੀਂ, ਪੈਰ ਨਹੀਂ ਲੱਗਦੇ ਉੱਤੇ। ਉਹ ਨਿੱਕਾ ਹੀ ਇਹ ਵੀ ਸਾਲਿਆ ਨਜ਼ਾਰਾ ਉਹਦਾ ਨਿੱਕਰੀ ਭੈਣ ਨੂੰ ਜਾਣ ਡਿਆ।
ਕੋਦੀ ਨਿੱਕੇ ਦੇ ਵਿੱਚ ਜਾਂਦੇ ਆ, ਉੱਥੇ ਪੌੜੀ ਵੀ ਹੈਗੀ ਓ। ਉਹ ਚ ਉਹ ਮਾੜਾ ਤੈਰ ਕੇ ਜਾ, ਇੰਨਾ ਕੁ ਡੂੰਘਾ ਹੀ ਆ, ਜ਼ਿਆਦਾ ਨਹੀਂ ਆ। ਉਹ ਨਿੱਕਾ ਆ, ਉਹ ਬੱਚਿਆਂ ਵਾਸਤੇ ਬਣਾਇਆ।
ਤਰ ਕੇ ਮੇਰੀ ਚੱਲ ਜਾ, ਤੂੰ ਬਣਾ ਵੀਡੀਓ ਕਿਹਨੂੰ ਕਰਨਾ ਹੈ।
ਚੱਲ ਚੱਲ, ਹੁਣ ਚੱਲਿਆ ਏ ਘੋਦੀ ਤੈਰ ਕੇ। ਵੇਖੋ ਤੈਰਦਾ ਡੋਲਫਿਨ, ਤੈਰਦੀ ਵੇਖੋ ਤੁਸੀਂ ਸੰਗਤ ਜੀ। ਆ ਪਿੱਟ ਬੋਲਣੀ ਆ, ਡੋਲਫਿਨ ਆ, ਵੇਖੋ ਜੀ ਡੋਲਫਿਨ।
ਆ ਮੇਰਾ ਮੁੰਡਾ ਏ।
ਅੱਜ ਲਿਆਂਦਾ ਆਪਾਂ ਡੋਲਫਿਨ ਨੂੰ ਪੂਲ ਦੇ ਵਿੱਚ। ਛਾਲ ਮਾਰ ਕੇ ਕਿਤੇ ਉਹਨਾਂ ਦਾ ਪੂਲ ਨਾ ਖਾਲੀ ਕਰਦੀ।
ਉਹ ਨਹੀਂ ਹੁੰਦਾ ਪੂਲ ਖਾਲੀ। ਪਾਣੀ ਨਾਲ ਆ ਰਿਹਾ ਮੇਰੇ ਵਿੱਚ।
ਚਲਾ ਯਾਰ,
ਜ਼ੋਰ ਨਹੀਂ ਲਾਉਣਾ ਆ ਬਾਹਰ ਆ ਰਿਹਾ।
ਆਵੇ ਤੂੰ ਵੀ ਆ ਨਾਲ ਯਾਰ।
ਇੱਧਰ ਚੁੱਕੋ ਚੁੱਕੋ ਬੜਾ
ਚੱਲ ਚੱਲ ਚੱਲ।
ਨਹੀਂ ਨਹੀਂ, ਪੁੱਠਾ ਕੋ ਮੋਟੇ ਦਾ
ਪਹਿਲਾਂ ਮਾਰ।
ਚੱਲ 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 ਕੋਤੀ ਤੇਰੇ ਤੇ ਹੌਸਲਾ ਉੱਤਰ।
ਹਾਂ, ਚੱਲ ਚੱਲ।
ਦੇਖੋ ਜੀ ਕੋਦੀ ਦਾ ਸਟਾਈਲ ਪੁੱਠਾ ਤੈਰਨ ਦਿਆ ਏ। ਚੱਲ ਮਾਰ ਛਾਲ ਵੀਰ, ਪਰੇ ਹੋਈ ਵੀਰੇ, ਵੀਰੇ ਚੱਲ। ਜੀ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਲਾਈਕ ਕਮੈਂਟ ਜ਼ਰੂਰ ਕਰਕੇ ਜਾਇਓ। ਤੇ ਇੰਸਟਾ ਦੇ ਵਿੱਚ ਆਪਣੀ ਆਈਡੀ ਹੈਗੀ jashanpreet ਸਤਾਈ ਤਰਤਾਲੀ, ਉੱਥੋਂ ਜਾ ਕੇ ਫੋਲੋ ਕਰੋ ਤੇ ਇਹਦੀਆਂ ਵੀਡੀਓ ਹੋਰ ਵੇਖੋ। ਉੱਥੇ ਆਪਾਂ ਫਨੀ ਰੀਲਾਂ ਪਾਉਂਦੇ ਰਹੀਦਾ। jashanpreet ਸਤਾਈ ਤਰਤਾਲੀ, ਮੈਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਆਪਣੀ ਆਈਡੀ ਦੇ ਦਿੰਦਾ, ਉੱਥੇ ਜਾ ਕੇ ਤੁਸੀਂ ਇੰਸਟਾ ਦੇ ਉੱਤੇ ਫੋਲੋ ਕਰੋ।
ਮੜੀ ਲਾਤਾਂ ਚੁੱਕਣਾ।
ਸੁੱਟ ਦੇ। ਆ ਛੋਟੇ ਬੱਚਿਆਂ ਵਾਲੇ ਜੇ ਮਰਾਉਣ ਲੱਗੇ ਛਾਲ। ਮਾਰ ਛਾਲ, ਨਹੀਂ ਛਾਲ ਮਾਰ ਤੂੰ, ਉਹ ਨਾਲ ਆ ਤੂੰ ਛੱਡ ਦੇ। ਉਹ ਤੇਰੀ ਭਲੀ ਹੋਏ। ਇੱਧਰ ਮੈਨੂੰ ਭਿਉਂਤਾ ਸਾਰਾ ਹੀ। ਤੂੰ ਵੀ ਨਿਆਣਾ ਹੀ ਆ। ਛਾਲ ਮਾਰ ਕੇ ਸਾਰਾ ਮੈਨੂੰ ਭਿਉਂਤਾ, ਇੱਧਰ ਦੇਖੋ ਸਾਰੇ ਕੱਪੜੇ ਭਿਉਂਤੇ। ਆਇਆ ਯਾਰ ਚੱਲੀਏ। ਤੁਸੀਂ ਇੰਸਟਾ ਤੇ ਤੁਸੀਂ ਫੋਲੋ ਕਰ ਲਿਓ, ਇਹ ਆਪਾਂ ਪੂਲ ਦੀਆਂ ਰੀਲਾਂ ਵੀ ਉੱਥੇ ਪਾਵਾਂਗੇ ਫਨੀ, ਜਾ ਕੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਡਿਸਕ੍ਰਿਪਸ਼ਨ ਦੇ ਵਿੱਚ ਇੰਸਟਾ ਦਾ ਆਈਡੀ ਹੈਗੀ ਮੇਰੀ, ਜਾ ਕੇ ਕਰਿਓ ਫੋਲੋ ਤੇ ਚੈਨਲ ਕਰੋ ਸਬਸਕ੍ਰਾਈਬ। ਰੋਜ਼ ਰੋਜ਼ ਹੁਣ ਵਲੋਗ ਆਇਆ ਕਰਨਗੇ, ਵੱਧ ਤੋਂ ਵੱਧ ਸਪੋਰਟ ਕਰੋ ਜੀ। ਧੰਨਵਾਦ।